एक कौन सा ਪਿੰਡ है भाई? कौन सा ਪਿੰਡ है? एक कौन सा ਪਿੰਡ है ये?
ਇਹ ਗੁਲਾਬਾ ਢਾਣੀ ਜੀ ਵਾਲੇ।
ਗੁਲਾਬਾ ਢਾਣੀ?
ਨਾ, ਪਿੰਡ।
ਪਿੰਡ ਹੈ?
ਪਿੰਡ, ਹਾਂਜੀ।
ਅੱਛਾ, ਢਾਣੀ ਨਹੀਂ, ਪਿੰਡ ਆ।
ਪਿੰਡ ਹੈ।
ਠੀਕ ਹੈ। ਇਹ ਮੰਨ ਲਓ ਗੁਰੂ ਘਰ ਦੇ ਵਿੱਚ ਤੁਸੀਂ ਰਾਸ਼ਨ ਇਕੱਠਾ ਇਹ ਜਿਹੜਾ ਕਰਦੇ ਹੋ, ਆਪਸ ਵਿੱਚ ਇਹ ਵੰਡ ਲੈਂਦੇ ਹੋ ਫਿਰ ਸਾਰਾ ਪਿੰਡ ਹੀ?
ਹਾਂ, ਸਾਰਾ ਬਾਅਦ ਚ ਵੰਡ।
ਹੁਣ ਬਸ ਅਨਾਉਂਸਮੈਂਟ ਕਰਾਉਣ ਲੱਗਿਆ।
ਅੱਛਾ, ਅਨਾਉਂਸਮੈਂਟ ਜਦੋਂ ਕਰਾਤੀ, ਸਾਰੇ ਪਿੰਡ ਵਾਲੇ ਲੈ ਜਾਣਗੇ।
ਹਾਂਜੀ, ਜਿਹੜਾ ਰਹਿ ਗਿਆ ਅੱਗੇ ਇੱਕ ਵਾਰ ਲੰਗਰ ਆਇਆ ਹੈ, ਉਹ ਛਕਾਤਾ ਹੈ।
ਜੇ ਕੋਈ ਕਈ ਵਾਰ ਆਏ ਨਾ ਘਟ ਜਾਂਦਾ ਜਾਂ ਕੋਈ ਰਹਿ ਜਾਂਦਾਗਾ, ਤਾਂ ਉਹਨੂੰ ਜਿਹੜਾ ਅੱਗੇ ਆਊਗਾ ਉਹਨੂੰ ਉਹ ਦੇ ਦਿੰਦੇ।
ਬਿਲਕੁਲ ਏਦਾਂ।
ਹਾਂ ਹਾਂ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਆਉਂਦੀ। ਠੀਕ। ਦੇਖ ਲਓ, ਸਾਰਾ ਹੀ ਪਿੰਡ ਨਾ ਗੁਰੂ ਘਰ ਦੇ ਵਿੱਚੋਂ ਰਾਸ਼ਨ ਲੈ ਕੇ ਜਾਂਦਾ ਹੈ। ਤੇ ਇੱਧਰ ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ, ਇਹ ਵੀ ਸਾਰੀਆਂ ਵਿਚਾਰੀਆਂ ਵਕਤ ਦੇ ਵਿੱਚ ਆਈਆਂ ਹੋਈਆਂ। ਜਦੋਂ ਬੰਦਾ ਕੋਈ ਵਕਤ ਦੇ ਵਿੱਚ ਆ ਜਾਏ ਨਾ, ਆਪਾਂ ਨੂੰ ਐਂ ਲੱਗਦਾ ਹੁੰਦਾ ਹੈ। ਤੇ ਜਿਵੇਂ ਵੀ ਚਾਰ ਚੁਫੇਰੋਂ ਪਾਣੀ ਨਾਲ ਘੇਰਿਆ ਹੋਇਆ, ਤੇ ਇੱਥੇ ਵੀ ਇਹਨਾਂ ਨੇ ਬੰਨ੍ਹ ਛੋਟਾ ਪਾ ਕੇ ਫਿਰ ਗਲੀਆਂ 'ਚੋਂ ਪਾਣੀ ਰੋਕਿਆ ਤੇ ਵਧੀਆ ਚਲੋ ਪਾਣੀ ਰੁਕ ਗਿਆ। ਤੇ ਤਾਂ ਕਰਕੇ ਹੁਣ ਭਰਾ ਆਪਣੇ ਸਾਰੇ ਇੱਥੇ ਗੁਰੂ ਘਰ ਦੇ ਵਿੱਚ ਆਏ ਨੇ ਤੇ ਇੱਥੇ ਸਾਰੇ ਹੁਣ ਰਾਸ਼ਨ ਵੰਡਣਗੇ ਸਾਰੇ। ਹੁਣ ਆਏ ਨੇ ਵੀ ਕੋਈ ਝਗੜਾ ਕਰਨਗੇ, ਕੋਈ ਹੋਰ ਕਰਨਗੇ, ਸਾਰੇ ਨਾਲ ਜਾ ਕੇ ਤੇ ਰਾਸ਼ਨ ਸਾਰਾ ਇਕੱਠਾ ਕਰਿਆ। ਇੱਧਰ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਮਹਾਰਾਜ ਦੀ ਸਵਾਰੀ ਨੂੰ, ਨਮਸਕਾਰ ਹੈ। ਤੇ ਫਿਰ ਇੱਥੇ ਰਾਸ਼ਨ ਜਿਹੜਾ ਇਕੱਠਾ ਹੁੰਦਾ, ਸਾਰਾ ਰਾਸ਼ਨ ਦੇਖੋ। ਇੱਥੇ ਐ ਨਹੀਂ ਵੀ ਕੋਈ ਲੜੂਗਾ, ਕੋਈ ਝਗੜਾ ਹੋਊਗਾ, ਸਾਰਾ ਰਾਸ਼ਨ ਜਿੰਨਾ ਇਕੱਠਾ ਹੋ ਜਾਂਦਾ, ਬਾਅਦ ਦੇ ਵਿੱਚ ਸਾਰੇ ਇਹ ਵੰਡ ਲੈਂਦੇ ਆ। ਜਿਹੜੇ ਵੀ ਆਪਣਾ ਕਮੇਟੀ ਲਾ ਲਓ, ਕੁਛ ਲਾ ਲਓ, ਵੀ ਜਿਹੜੇ ਮੰਦ ਮੂਹਰੇ ਆਗੂ ਸਿਆਣੇ ਬੰਦੇ ਆਉਂਦੇ ਆ, ਉਹ ਅਨਾਉਂਸਮੈਂਟ ਕਰਾ ਕੇ ਗੁਰੂ ਘਰ ਦੇ ਵਿੱਚ ਤੇ ਸਾਰਿਆਂ ਨੂੰ ਰਾਸ਼ਨ ਵੰਡਿਆ ਜਾਂਦਾ। ਤੇ ਆਹ ਆਪਣਾ ਲੰਗਰ ਸੀਗਾ, ਸਬਜ਼ੀ ਜਿਹੜੀ ਲੈ ਕੇ ਆਏ ਸੀ। ਤੇ ਇੱਧਰ ਵੀ ਦਾਲ ਹੈਗੀ ਆ, ਇਹਦੇ ਵਿੱਚ ਕੜ੍ਹੀ ਆ, ਕੜ੍ਹੀ ਪਕੌੜਾ। ਤੇ ਇਹਦੇ ਵਿੱਚ ਹੈਗੀ ਆਲੂ ਤੇ ਬੈਂਗਣੀ। ਤੇ ਬਾਕੀ ਆਪਣੇ ਆਹ ਪ੍ਰਸ਼ਾਦੇ ਆ, ਪ੍ਰਸ਼ਾਦੇ ਵੀ ਆਪਾਂ ਪੈਕ ਕਰਕੇ ਲਿਆਂਦੇ ਨੇ। ਆਹ ਦੇਖੋ ਸਾਰੇ।
ਸਬਜ਼ੀ ਹੈ।
ਮਤਲਬ ਪਿੰਡ ਦੇ ਚਾਰ ਚੁਫੇਰੇ ਪਾਣੀ ਹੈ, 30-30 ਫੁੱਟ, 25 ਫੁੱਟ, 20 ਫੁੱਟ। ਇਹਨਾਂ ਨੇ ਪਸ਼ੂ ਇੱਥੇ ਬੰਨ੍ਹ ਕੇ ਰੱਖੇ ਹੋਏ ਆ। ਹੁਣ ਆਪਾਂ ਨਾ ਕੀ ਕਰਦੇ ਆਂ, ਭਰਾ ਮੇਰੇ ਜਿਹੜੇ ਗੱਠਾਂ ਲੈ ਕੇ ਆਉਂਦੇ, ਕੋਈ ਨੀਰਾ ਚਾਰਾ ਲੈ ਕੇ ਆਇਆ, ਉਹ ਦੂਰ ਤੋਂ ਵਾਪਸ ਹੋ ਜਾਂਦੇ, ਦੂਰ ਤੋਂ ਮੁੜ ਜਾਂਦੇ ਆ। ਤੇ ਇੱਥੇ ਪਸ਼ੂ ਡੰਗਰ ਇਹਨਾਂ ਦੇ ਫੇਰ ਇਹਨਾਂ ਦੇ ਭੁੱਖੇ ਮਰਦੇ ਆ। ਤੇ ਇੱਥੇ ਹੁਣ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਤੁਹਾਨੂੰ, ਉਸ ਤਰ੍ਹਾਂ ਵੀਡੀਓ ਦੇਖੀ ਜਾਂਦੇ ਹੋ, ਵੀਡੀਓ ਦੇ ਹਿਸਾਬ ਨਾਲ ਇੱਥੇ ਆਪਣਾ ਨਾ ਕੋਈ ਅਚਾਰ ਦੀਆਂ ਗੱਠਾਂ, ਕੋਈ ਨੀਰਾ ਚਾਰਾ, ਕੋਈ ਤੂੜੀ ਦੀਆਂ ਗੱਠਾਂ, ਉਹ ਵੀ ਇੱਥੇ ਆਪਣਾ ਕਿਸ਼ਤੀ ਰਾਹੀਂ, ਬੋਟ ਰਾਹੀਂ ਕਿਵੇਂ ਪਹੁੰਚਾਓ ਆਪਣੇ ਕੋਲੇ। ਇੱਥੇ ਹੁਣ ਪਸ਼ੂ ਆਪਣੇ ਤਿਹਾਏ ਮਰੀ ਜਾਂਦੇ, ਭੁੱਖੇ ਮਰੀ ਜਾਂਦੇ ਵਿਚਾਰੇ।